ਜੈਕਾਰਾ ਗੁੱਗਾ ਜਾਹਰ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਦੋਸਤੋ, ਇਹ ਜੋ ਤੁਸੀਂ ਦਰਸ਼ਨ ਕਰ ਰਹੇ ਹੋ ਨਾ, ਇਹ ਸਾਡੇ ਖੂਬਸੂਰਤ ਪਿੰਡ ਬੇਲਾ ਦਾ ਖੂਬਸੂਰਤ ਦਰਬਾਰ ਹੈ ਗੁੱਗਾ ਜਾਹਰ ਪੀਰ ਜੀ ਦਾ, ਜਿੱਥੇ ਹਰ ਸਾਲ ਬੜੀ ਹੀ ਧੂਮ-ਧਾਮ ਨਾਲ ਔਰ ਬੜੀ ਹੀ ਸ਼ਰਧਾ ਨਾਲ ਸਾਰੇ ਪਿੰਡ ਦੇ ਸਹਿਯੋਗ ਨਾਲ ਬੇਲਾ ਪੰਚਾਇਤ ਵੱਲੋਂ ਬਹੁਤ ਹੀ ਸ਼ਾਨਦਾਰ ਮੇਲਾ ਅਤੇ ਪਹਿਲਵਾਨਾਂ ਦੇ ਮੁਕਾਬਲੇ ਕਰਵਾਏ ਜਾਂਦੇ ਹਨ। ਪਹਿਲਵਾਨਾਂ ਦੀ ਤਾਕਤ ਦੇ ਜ਼ੋਰ ਦੀ ਅਜਮਾਇਸ਼ ਕਰਵਾਈ ਜਾਂਦੀ ਹੈ। ਸੋ ਦੋਸਤੋ, ਇਸ ਮੇਲੇ ਤੋਂ ਦੋ ਦਿਨ ਪਹਿਲਾਂ ਗੁੱਗਾ ਜਾਹਰ ਪੀਰ ਜੀ ਦੇ ਦਰਬਾਰ ਵਿੱਚ ਬਾਬਾ ਜੀ ਦੇ ਭਗਤਾਂ ਵੱਲੋਂ ਚੌਂਕੀ ਲਗਾਈ ਜਾਂਦੀ ਹੈ, ਜਿਸ ਚੌਂਕੀ ਵਿੱਚ ਪੂਰਾ ਨਗਰ ਬੇਲਾ ਬੜੀ ਸ਼ਰਧਾ ਨਾਲ, ਬੜੀ ਪ੍ਰੇਮ ਭਾਵਨਾ ਨਾਲ ਆਪਣੀਆਂ ਆਸਾਂ ਮੁਰਾਦਾਂ ਲੈ ਕੇ ਬਾਬਾ ਜੀ ਦੇ ਦਰਬਾਰ ਵਿੱਚ ਪਹੁੰਚ ਪਹੁੰਚਦਾ ਹੈ। ਆ ਜੋ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਬਾਬਾ ਗੋਰਖਨਾਥ ਜੀ ਦੇ ਹੈ। ਜੋ ਪ੍ਰਤਿਮਾ ਦੇਖ ਰਹੇ ਹੋ, ਮੂਰਤੀ, ਇਹ ਬਾਬਾ ਗੋਰਖਨਾਥ ਜੀ ਦੀ ਹੈ। ਇਹ ਬਾਬਾ ਗੋਰਖਨਾਥ ਜੀ ਦਾ ਟਿੱਲਾ ਬਣਿਆ ਹੋਇਆ ਹੈ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਵਾਂ, ਇਹ ਜੋ ਟਿੱਲਾ ਬਾਬਾ ਗੋਰਖਨਾਥ ਜੀ ਦਾ ਬਣਿਆ, ਜੋ ਗੁੰਮਟ ਬਣਿਆ, ਜੋ ਇਹ ਖੂਬਸੂਰਤ ਟਿੱਲਾ ਬਣਿਆ ਹੋਇਆ ਹੈ, ਇਹ ਬੇਲਾ ਪੰਚਾਇਤ ਵੱਲੋਂ ਬਣਵਾਇਆ ਗਿਆ ਸੀ ਜੀ। ਤੇ ਆ ਸਵਈਏ ਲੱਗੇ ਹੋਏ ਆ ਜੀ ਬਾਬਾ ਜੀ ਦੇ ਦਰਬਾਰ 'ਚ ਹਾਜ਼ਰੀਆਂ ਲਾਉਣ। ਬੜੇ ਖੂਬਸੂਰਤ ਢੰਗ ਨਾਲ ਇਹ ਸਵਈਏ ਬਾਬਾ ਜੀ ਦਾ ਗੁਣਗਾਨ ਕਰਦੇ ਹਨ ਅਤੇ ਸੰਗਤਾਂ ਨੂੰ ਨਿਹਾਲ ਕਰਦੇ ਹਨ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਗੁੱਗਾ ਜਾਹਰ ਪੀਰ ਜੀ ਦੀਆਂ ਜਿਹੜੀ ਕਿਰਪਾ ਹੈ ਗੁੱਗਾ ਜਾਹਰ ਪੀਰ ਜੀ ਦੀ, ਉਸ ਦੀ ਖੁਸ਼ੀ ਪ੍ਰਾਪਤ ਜ਼ਰੂਰ ਕਰ ਲਿਓ ਇਸ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਕੇ, ਔਰ ਕਮੈਂਟਾਂ ਵਿੱਚ ਜੈ ਗੁੱਗਾ ਜਾਹਰ ਪੀਰ ਜੀ ਜ਼ਰੂਰ ਲਿਖ ਦਿਓ। ਦੇਖੋ ਦੋਸਤੋ, ਕਿੱਦਾਂ ਸੰਗਤ ਬੇਫਿਕਰੀ ਨਾਲ ਬਾਬਾ ਜੀ ਦੇ ਦਰਬਾਰ ਵਿੱਚ ਚਾਰ ਚੰਨ ਲਾ ਰਹੀ ਹੈ, ਰੌਣਕਾਂ ਲਾ ਰਹੀ ਹੈ। ਦੇਖੋ ਕਿੰਨੇ ਖੂਬਸੂਰਤ ਢੰਗ ਨਾਲ ਡੈਕੋਰੇਸ਼ਨ ਕੀਤੀ ਹੋਈ ਹੈ ਜੀ। ਦੋਸਤੋ, ਇਸ ਦਰਬਾਰ ਦੇ ਵਿੱਚ ਅੱਜ ਤੁਹਾਨੂੰ ਬੇਲੇ ਦਾ ਹਰ ਚਿਹਰਾ ਦਿਖੇਗਾ, ਹਰ ਚਿਹਰੇ ਤੇ ਮੁਸਕਾਨ ਦਿਖੇਗੀ, ਹਰ ਚਿਹਰੇ ਤੇ ਖੁਸ਼ੀ ਦਿਖੇਗੀ। ਤੇ ਦਰਬਾਰ ਦੇ ਅੰਦਰ ਬੀੜੀ, ਸਿਗਰਟ ਤੇ ਸ਼ਰਾਬ ਪੀ ਕੇ ਜਾਣਾ ਸਖਤ ਮਨਾ ਹੈ। ਇਹ ਪਹਿਲਾਂ ਹੀ ਪਿੰਡ ਦੀ ਪੰਚਾਇਤ ਵੱਲੋਂ ਹਦਾਇਤ ਦੇ ਦਿੱਤੀ ਗਈ ਹੈ। ਸੋ ਜਿਹੜਾ ਬਾਈ ਐਦਾਂ ਇਹਨਾਂ ਹੁਕਮਾਂ ਦੀ ਉਲੰਘਣਾ ਕਰਦਾ ਹੈ ਤਾਂ ਰੱਬ ਤਾਂ ਦੇਖਦਾ ਹੀ ਹੈ। ਆਪ ਭਗਤ ਜੀ ਬੈਠੇ ਆ ਜੀ ਸਾਡੇ, ਤੇ ਅੰਦਰ ਤੁਹਾਨੂੰ ਦਰਬਾਰ ਦਿਖਾਉਂਦੇ ਆ। ਦੇਖੋ ਗੁੱਗਾ ਜਾਹਰ ਪੀਰ ਜੀ ਦਾ ਇੱਕ ਰੂਪ ਸ਼ੇਸ਼ਨਾਗ ਤੇ ਉੱਪਰ ਉਹਨਾਂ ਦੀ ਪ੍ਰਤਿਮਾ ਬਣੀ ਹੋਈ ਹੈ ਤੇ ਅੰਦਰ ਗੁੱਗਾ ਜਾਹਰ ਪੀਰ ਜੀ ਦਾ ਦਰਬਾਰ ਹੈ। ਦੇਖੋ ਦੋਸਤੋ, ਕਿੰਨੀ ਖੂਬਸੂਰਤੀ ਨਾਲ ਦਰਬਾਰ ਦੀ ਡੈਕੋਰੇਸ਼ਨ ਕੀਤੀ ਹੋਈ ਹੈ। ਦਰਬਾਰ ਦੇ ਚਾਰੇ ਖੂੰਜਿਆਂ ਦੇ ਵਿੱਚ ਬੜੇ ਹੀ ਖੂਬਸੂਰਤ ਗੁਲਦਸਤੇ ਰੱਖੇ ਹੋਏ ਹੈ, ਅੱਗੇ ਮੋਰ ਦੇ ਪੰਖ ਰੱਖੇ ਹੋਏ ਆ ਔਰ ਬਾਬਾ ਜੀ ਦੀ ਚਿਰਾਗ ਚੱਲ ਰਹੇ ਹਨ ਔਰ ਬਾਬਾ ਜੀ ਦਾ ਤਾਜ ਪਿਆ ਹੈ। ਦਰਬਾਰ ਦੇ ਵਿੱਚ ਸਾਰੀਆਂ ਦੀਵਾਰਾਂ ਤੇ ਟਾਈਲਾਂ ਲਗਾ ਦਿੱਤੀਆਂ ਗਈਆਂ ਹਨ। ਆਹ ਦੇਖੋ ਕਿੰਨੀ ਖੂਬਸੂਰਤ ਬਾਬਾ ਜੀ ਦੀ ਪ੍ਰਤਿਮਾ ਹੈ ਤੇ ਕਿੰਨੇ ਖੂਬਸੂਰਤ ਬਾਬਾ ਜੀ ਦੇ ਦਰਬਾਰ ਵਿੱਚ ਫੁੱਲ ਪਏ ਹਨ। ਦੇਖੋ ਦੋਸਤੋ, ਬਾਬਾ ਜੀ ਦੇ ਦਰਸ਼ਨ ਕਰੋ ਤੇ ਆਪਣੀਆਂ ਮੁਰਾਦਾਂ ਪੂਰੀਆਂ ਕਰੋ। ਭਾਗਾਂ ਵਾਲੇ ਹੋ ਤੁਸੀਂ ਜੋ ਤੁਸੀਂ ਬਾਬਾ ਜੀ ਦੇ ਦਰਸ਼ਨ ਕਰ ਰਹੇ ਹੋ। ਸਾਡੇ ਬੇਲਾ ਦੇ ਨਿਵਾਸੀ ਨੌਜਵਾਨ, ਸਾਡੇ ਵੀਰ, ਸਾਡੀਆਂ ਭੈਣਾਂ, ਸਾਡੇ ਚਾਚੇ ਤਾਏ, ਸਾਡੇ ਪਰਿਵਾਰਿਕ ਮੈਂਬਰ, ਸਾਡੇ ਬੇਲਾ ਨਗਰ ਦੇ ਪਰਿਵਾਰਿਕ ਮੈਂਬਰ ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹਨ। ਸੋ ਦੋਸਤੋ, ਵੀਡੀਓ ਦਰਸ਼ਨ ਕਰੋ ਜੀ। ਇਹ ਵੀਡੀਓ ਖਾਸ ਕਰਕੇ ਮੈਂ ਤੁਹਾਡੇ ਲਈ ਬਣਾਉਂਦਾ ਹੁੰਦਾ ਆਪਣੇ ਬੇਲੇ ਦੇ ਦਰਬਾਰਾਂ ਦੀ, ਤਾਂ ਜੋ ਤੁਸੀਂ ਤਾਂ ਮਜਬੂਰੀ ਕਰਕੇ ਵਿਦੇਸ਼ਾਂ ਵਿੱਚ ਬੈਠੇ ਹੋ, ਲੇਕਿਨ ਤੁਹਾਨੂੰ ਦਰਸ਼ਨ ਕਰਾਉਣ ਲਈ ਬਾਬਾ ਜੀ ਨੇ ਮੇਰੀ ਡਿਊਟੀ ਲਗਾਈ ਹੋਈ ਹੈ। ਸੋ ਵੀਡੀਓ ਨੂੰ ਦੋਸਤੋ ਸ਼ੇਅਰ ਕਰ ਦਿਓ ਤਾਂ ਜੋ ਪਰਦੇਸੀ ਵੀਰਾਂ ਤੱਕ ਵੀਡੀਓ ਪਹੁੰਚ ਸਕੇ। ਵੀਡੀਓ ਪੂਰੀ ਵੇਖਿਓ ਜੀ ਤੇ ਦਰਬਾਰ ਦੇ ਦਰਸ਼ਨ ਕਰਿਓ ਦੋਸਤੋ। ਦੇਖੋ ਜੀ, ਸਾਰੀ ਸੰਗਤ ਜੁੜੀ ਹੋਈ ਹੈ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਇਸ ਦਰਬਾਰ ਵਿੱਚ ਬੜੀ ਸ਼ਰਧਾ ਨਾਲ ਆਉਂਦੀਆਂ ਹਨ। ਸਾਡੇ ਭਰਾ, ਸਾਡੇ ਵੀਰ, ਸਾਡੇ ਬੱਚੇ, ਸਾਡੇ ਬਜ਼ੁਰਗ ਬਹੁਤ ਸ਼ਰਧਾ ਨਾਲ ਆਉਂਦੇ ਹਨ। ਦੇਖੋ ਜੀ ਕਿੰਨੀ ਡੈਕੋਰੇਸ਼ਨ ਕੀਤੀ ਹੋਈ ਹੈ ਤੇ ਇੱਧਰ ਸਾਡੇ ਭਗਤ ਜੀ ਬੈਠੇ ਹਨ ਜੀ। ਇਹ ਦੋਸਤੋ ਚੌਂਕੀ ਤੋਂ ਸਮਾਪਤੀ ਤੋਂ ਬਾਅਦ ਦੀ ਵੀਡੀਓ ਹੈ, ਉਸ ਤੋਂ ਪਹਿਲਾਂ ਨਹੀਂ ਮੈਂ ਬਣਾਈ। ਆਹ ਦੇਖੋ ਜੀ, ਦੇਖੋ ਕਿੰਨੀ ਖੂਬਸੂਰਤੀ ਨਾਲ ਡੈਕੋਰੇਟ ਕੀਤਾ ਹੋਇਆ। ਸੋ ਵੀਡੀਓ ਨੂੰ ਚਲਦੀ ਚਲਦੀ ਨੂੰ ਦੋਸਤੋ ਸ਼ੇਅਰ ਕਰ ਦਿਓ ਤਾਂ ਜੋ ਸਾਡੇ ਦੇਸ਼ਾਂ ਪ੍ਰਦੇਸਾਂ ਵਿੱਚ ਬੈਠੇ ਸਾਡੇ ਬੇਲਾ ਨਿਵਾਸੀ, ਸਾਡੇ ਵੀਰ, ਸਾਡੇ ਭਰਾ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਉਹ ਵੀ ਦਰਸ਼ਨ ਕਰ ਸਕਣ। ਦੇਖੋ ਦੋਸਤੋ, ਸਵਈਏ ਲੱਗੇ ਹੋਏ ਆ। ਦੇਖੋ ਜੀ, ਸਾਰਾ ਪਿੰਡ ਪਹੁੰਚਦਾ ਦੋਸਤੋ, ਸਰਪੰਚ ਸਾਹਿਬ, ਸਾਰੀ ਪੰਚਾਇਤ, ਸਾਰੇ ਚੌਂਕੀ ਦੀ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਆਪਣੀ ਜ਼ਿੰਮੇਵਾਰੀ ਨਾਲ ਬਹਿੰਦੇ ਨੇ ਜੀ। ਔਰ ਜਦੋਂ ਤੱਕ ਬਾਬਾ ਜੀ ਹਾਜ਼ਰ ਨਾਜ਼ਰ ਰਹਿੰਦੇ ਨੇ ਤਾਂ ਸਾਰੀ ਪੰਚਾਇਤ ਬਾਬਾ ਜੀ ਦੇ ਨਾਲ ਨਾਲ ਰਹਿੰਦੀ ਹੈ। ਦੇਖੋ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਦੋਸਤੋ ਬੇਲਾ ਦਰਬਾਰ ਦੇ, ਗੁੱਗਾ ਜਾਹਰ ਪੀਰ ਜੀ ਦਾ ਦਰਬਾਰ ਹੈ ਜੀ ਇਹ, ਜ਼ਿਲ੍ਹਾ ਰੋਪੜ, ਤਹਿਸੀਲ ਸ਼੍ਰੀ ਚਮਕੌਰ ਸਾਹਿਬ ਤੇ ਸਾਡਾ ਖੂਬਸੂਰਤ ਪਿੰਡ ਬੇਲਾ। ਦੇਖੋ ਜੀ, ਦੇਖੋ ਦੋਸਤੋ, ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਹਨ। ਤੁਸੀਂ ਜਦੋਂ ਇਸ ਦਰਬਾਰ ਦੇ ਵਿੱਚ ਆਉਂਦੇ ਹੋ ਨਾ, ਤਾਂ ਤੁਹਾਡੀਆਂ ਸਾਰੀਆਂ ਟੈਨਸ਼ਨਾਂ ਦੂਰ ਹੋ ਜਾਂਦੀਆਂ ਨੇ, ਤੁਹਾਡੇ ਮਨ ਨੂੰ ਸਕੂਨ ਮਿਲਦਾ ਹੈ, ਸ਼ਾਂਤੀ ਮਿਲਦੀ ਹੈ। ਹੁਣ ਦੇਖਿਓ ਦੋਸਤੋ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਜਦੋਂ ਦਰਬਾਰ ਦੇ ਵਿੱਚ ਆਪਾਂ ਐਂਟਰ ਹੁੰਦੇ ਆ ਨਾ, ਜਿੱਥੇ ਗੇਟ ਬਣਿਆ ਹੋਇਆ, ਗੇਟ ਦੇ ਉੱਪਰ ਬਾਬਾ ਜੀ ਦਾ ਇੱਕ ਬਹੁਤ ਖੂਬਸੂਰਤ ਕਮਰਾ ਬਣਾਇਆ ਹੋਇਆ ਜੀ ਤੇ ਉਹਦੇ ਵਿੱਚ ਬਾਬਾ ਜੀ ਖੁਦ ਵਿਰਾਜਮਾਨ ਹੈ। ਗੁੱਗਾ ਜਾਹਰ ਪੀਰ ਜੀ ਨੀਲੇ ਘੋੜੇ ਤੇ ਖੁਦ ਵਿਰਾਜਮਾਨ ਹਨ। ਦੇਖੋ ਜੀ, ਕਿੰਨੀ ਸੋਹਣੀ ਮੂਰਤੀ ਹੈ, ਕਿੰਨੀ ਸੋਹਣੀ ਪ੍ਰਤਿਮਾ ਹੈ। ਸੋ ਦੋਸਤੋ, ਇਹ ਆਸਥਾ ਹੈ, ਇਹ ਵਿਸ਼ਵਾਸ ਹੈ, ਇਹ ਬਾਬਾ ਜੀ ਪ੍ਰਤੀ ਸਾਰੇ ਪਿੰਡ ਦੀ ਮੁਹੱਬਤ ਹੈ, ਇਹ ਪਿਆਰ ਹੈ। ਦੇਖੋ ਜੀ, ਗੁੱਗਾ ਜਾਹਰ ਪੀਰ ਜੀ ਦਾ ਨੀਲਾ ਘੋੜਾ ਤੇ ਗੁੱਗਾ ਜਾਹਰ ਪੀਰ ਜੀ ਖੁਦ ਬਿਰਾਜਮਾਨ ਹਨ ਆਪਣੇ ਨੀਲੇ ਘੋੜੇ ਤੇ। ਇਸੀ ਘੋੜੇ ਦੇ ਨਾਲ ਗੁੱਗਾ ਜਾਹਰ ਪੀਰ ਜੀ ਧਰਤੀ ਵਿੱਚ ਸਮਾਏ ਸਨ। ਗੁੱਗਾ ਜਾਹਰ ਪੀਰ ਜੀ ਸਦੀਆਂ ਤੋਂ ਹਨ, ਸਦੀਆਂ ਤੱਕ ਰਹਿਣਗੇ। ਜਦੋਂ ਤੱਕ ਦੁਨੀਆ, ਉਦੋਂ ਤੱਕ ਗੁੱਗਾ ਜਾਹਰ ਪੀਰ ਜੀ ਰਹਿਣਗੇ, ਦੁਨੀਆ ਤੋਂ ਬਾਅਦ ਵੀ ਰਹਿਣਗੇ। ਕਹਿੰਦੇ ਹੁੰਦੇ ਆ ਨਾ, ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਨਾ ਮਾਂ ਬੰਦਿਆ, ਹਰ ਸ਼ੈ ਨੇ ਇੱਕ ਦਿਨ ਮੁੱਕ ਜਾਣਾ, ਇੱਕ ਰਹਿਣਾ ਰੱਬ ਦਾ ਨਾਂ ਬੰਦਿਆ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਔਰ ਕਮੈਂਟਾਂ ਵਿੱਚ ਜੈ ਗੁੱਗਾ ਜਾਹਰ ਪੀਰ ਜੀ ਜ਼ਰੂਰ ਲਿਖ ਦੇਣਾ ਔਰ ਲਾਈਕ ਜ਼ਰੂਰ ਕਰ ਦੇਣਾ, ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲੈਣਾ ਦੋਸਤੋ। ਦੇਖੋ ਜੀ, ਕਿਵੇਂ ਸੰਗਤ ਦੀ ਪੂਰੀ ਰੌਣਕ ਲੱਗੀ ਹੋਈ ਆ। ਸੋ ਹੁਣ ਸੰਗਤ ਸਾਰੀ ਆਪਣੇ ਆਪਣੇ ਘਰ ਨੂੰ ਜਾ ਰਹੀ ਹੈ, ਸੋ ਆਪਾਂ ਵੀ ਚੱਲਦੇ ਹਾਂ ਦੋਸਤੋ। ਸਤਿ ਸ੍ਰੀ ਅਕਾਲ ਜੀ।